ਮਿੱਤਰੋ, ਇਹ ਪੰਜਾਬ ਦੀ ਵੀਡੀਓ ਦੱਸੀ ਜਾ ਰਹੀ ਆ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਟਰੈਕਟਰ ਲਟਕਿਆ ਹੋਇਆ ਹੈ ਤੇ ਕਿੱਥੇ ਇਹ ਲਟਕਿਆ ਹੋਇਆ ਆਪਾਂ ਤੁਹਾਨੂੰ ਦੱਸਦੇ ਹਾਂ। ਦਰਅਸਲ ਗੱਲ ਇਦਾਂ ਹੈ ਕਿ ਟਰੈਕਟਰ ਲੋਡ ਲੈ ਕੇ ਜਾ ਰਿਹਾ ਸੀ। ਤੁਸੀਂ ਟਰੈਲੀ ਵੀ ਦੇਖ ਸਕਦੇ ਹੋ ਪਿੱਛੇ ਲੱਗੀ ਹੋਈ ਹੈ ਟਰੈਕਟਰ ਦੇ ਅਤੇ ਪੂਰਾ ਲੋਡ ਆ, ਫੁੱਲ ਬੋਰੀਆਂ ਲੱਦੀਆਂ ਹੋਈਆਂ ਨੇ। ਦਰਅਸਲ ਗੱਲ ਇਦਾਂ ਹੈ, ਟਰੈਕਟਰ ਅਤੇ ਟਰੈਲੀ ਜਾ ਰਹੇ ਹੁੰਦੇ ਨੇ ਪੁਲ ਦੇ ਉੱਤੋਂ, ਅਨਬੈਲੈਂਸ ਹੋ ਜਾਂਦਾ ਹੈ ਟਰੈਕਟਰ, ਬੋਝ ਜ਼ਿਆਦਾ ਹੋਣ ਕਰਕੇ ਅੱਗਿਓਂ ਜੀ ਖੜਾ ਹੋ ਕੇ ਸਾਈਡ ਦੇ ਵਿੱਚ, ਪੁਲ ਦੇ ਸਾਈਡ ਦੇ ਵਿੱਚ ਲੱਗੀਆਂ ਹੁੰਦੀਆਂ ਚਾਰ ਦੀਵਾਰੀ ਵਾਲੀ ਇੱਟਾਂ, ਉਹਨਾਂ ਦੇ ਵਿੱਚ ਜਾ ਵੱਜਦਾ, ਉਹ ਟੁੱਟ ਜਾਂਦੀਆਂ ਨੇ। ਉਹ ਟੁੱਟ ਕੇ ਟਰੈਕਟਰ ਫਿਰ ਥੱਲੇ ਨੂੰ ਹੋਰ ਵਗ ਜਾਂਦਾ ਹੈ ਤੇ ਨੀਚੇ ਲਟਕ ਜਾਂਦਾ ਹੈ। ਪੁਲ ਦੇ ਥੱਲੇ ਹੁੰਦੀਆਂ ਨੇ ਦੁਕਾਨਾਂ ਅਤੇ ਫਿਰ ਦੁਕਾਨਾਂ ਵਾਲੇ ਬਣਾ ਰਹੇ ਨੇ ਇਹ ਵੀਡੀਓ ਵੀ ਇਹ ਦੇਖੋ ਟਰੈਕਟਰ ਕਿਵੇਂ ਲਟਕ ਗਿਆ। ਉਹ ਤਾਂ ਸ਼ੁਕਰ ਕਰੋ ਦੋਸਤੋ ਇਸ ਦੇ ਪਿੱਛੇ ਇੱਕ ਟਰੈਲੀ ਲੱਗੀ ਹੋਈ ਆ ਤੇ ਟਰੈਲੀ ਦੇ ਵਿੱਚ ਬਹੁਤ ਜ਼ਿਆਦਾ ਲੋਡ ਆ, ਯਾਨੀ ਕਿ ਟਰੈਕਟਰ ਨਾਲੋਂ ਕਈ ਗੁਣਾ ਜ਼ਿਆਦਾ ਲੋਡ ਆ, ਤਾਂ ਹੀ ਟਰੈਕਟਰ ਨੂੰ ਕਾਬੂ ਵਿੱਚ ਰੱਖਿਆ ਹੋਇਆ ਹੈ। ਅਤੇ ਇੱਕ ਗੱਲ ਹੋਰ ਦੋਸਤੋ, ਟਰੈਕਟਰ ਸਟਾਰਟ ਆ, ਡਰਾਈਵਰ ਨੇ ਛਾਲ ਮਾਰਤੀ ਸੀ, ਟਰੈਕਟਰ ਦੀ ਰੇਸ ਵੀ ਦਿੱਤੀ ਹੋਈ ਆ। ਟਰੈਕਟਰ ਦਾ ਪਿਛਲਾ ਟਾਇਰ ਤੁਸੀਂ ਦੇਖ ਸਕਦੇ ਹੋ ਜ਼ੋਰ ਲਾ ਰਿਹਾ ਹੈ ਪੂਰਾ। ਜੇ ਟਰੈਲੀ ਨਾ ਹੁੰਦੀ ਤਾਂ ਟਰੈਕਟਰ ਥੱਲੇ ਵੱਜਣਾ ਸੀ, ਥੱਲੇ ਆ ਕੇ ਕੀ ਪਤਾ ਨਾ ਹੀ ਰੁਕਦਾ, ਅੱਗੇ ਨੂੰ ਹੀ ਤੁਰਦਾ ਚਲੀ ਜਾਂਦਾ, ਕਿਉਂਕਿ ਇਹਦੀ ਤਾਂ ਰੇਸ ਆਉਣਾ ਤੇ ਬੰਦ ਕਰਨਾ ਡਰਾਈਵਰ ਦੇ ਛੇਤੀ ਛੇਤੀ ਦਿਮਾਗ ਦੇ ਵਿੱਚ ਨਹੀਂ ਆਇਆ। ਸੋ ਇਹ ਪੰਜਾਬ ਦੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਸਾਰਿਆਂ ਦੇ ਕੋਲ। ਆਪਣੇ ਵਿਚਾਰ ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝੇ ਕਰਿਓ। ਧੰਨਵਾਦ।